ਬਚਪਨ ਵਿੱਚ ਹੀ ਸਰ ਮੈਂ ਪੇਂਟਿੰਗ ਕਰਦਾ ਸੀ ਸਕੂਲ ਪੜ੍ਹਦੇ ਟਾਈਮ। ਮੈਂ ਪੰਜ ਛੇ ਸਟੇਟਾਂ 'ਚ ਕੰਮ ਕਰ ਚੁੱਕਿਆ ਸਰ। 15-16 ਅਵਾਰਡ ਹੈ ਸਰ ਅਲੱਗ-ਅਲੱਗ ਸਟੇਟਾਂ ਦੇ। ਜੋਗਿੰਦਰਪਾਲ। ਬਚਪਨ ਵਿੱਚ ਹੀ ਸਰ ਮੈਂ ਪੇਂਟਿੰਗ ਕਰਦਾ ਸੀ ਸਕੂਲ ਪੜ੍ਹਦੇ ਟਾਈਮ, ਤੇ ਉਹ ਉਦੋਂ ਦਾ ਹੀ ਰੁਝਾਨ ਹੈਗਾ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕੀਤੀ ਐਸਡੀ ਕਾਲਜ ਤੋਂ। ਉੱਥੇ ਕਿਸੇ ਟੀਚਰ ਨੇ ਦੱਸਿਆ ਕਿ ਤੇਰਾ ਯਾਰ ਰੁਝਾਨ ਪੇਂਟਿੰਗ ਵਿੱਚ ਹੈ ਤੇ ਤੂੰ ਐਮਐਫਏ ਕਰ, ਮਾਸਟਰ ਆਫ ਫਾਈਨ ਆਰਟ, ਕੋਈ ਪ੍ਰੋਫੈਸ਼ਨਲ ਡਿਗਰੀ ਕਰ, ਇਹ ਆਰਟ ਦੀ ਇੱਕ ਪ੍ਰੋਫੈਸ਼ਨਲ ਡਿਗਰੀ ਹੁੰਦੀ ਹੈ। ਤੇ ਮੈਨੂੰ ਤੇ ਇੰਨੀ ਨਾਲੇਜ ਨਹੀਂ ਸੀ ਹੈਗੀ ਸਰ, ਤੇ ਬਸ ਉਹਨਾਂ ਦੇ ਕਹਿਣ ਤੇ ਮੈਂ ਚੰਡੀਗੜ੍ਹ ਵੀ ਪੜ੍ਹਿਆ ਸਰ ਐਡਮਿਸ਼ਨ ਵਾਸਤੇ, ਤੇ ਜੰਮੂ 'ਚ ਵੀ ਅਪਲਾਈ ਕੀਤਾ, ਫਿਰ ਜੰਮੂ ਮੇਰੀ ਐਡਮਿਸ਼ਨ ਹੋ ਗਈ ਸਰ। ਚੰਡੀਗੜ੍ਹ ਵੀ ਆਈ, ਪਰ ਚੰਡੀਗੜ੍ਹ ਥੋੜ੍ਹਾ ਮੈਨੂੰ ਦੂਰ ਕਰਕੇ ਮੈਂ ਫਿਰ ਜੰਮੂ 'ਚ ਚੂਜ਼ ਕੀਤਾ ਸਰ। ਮੈਂ ਪੰਜ ਛੇ ਸਟੇਟਾਂ 'ਚ ਕੰਮ ਕਰ ਚੁੱਕਿਆ ਸਰ, ਔਰ ਮੈਟਲ ਦੇ ਸਟੈਚੂ ਲੱਗੇ ਸਰ ਸਾਰੇ ਮੇਰੇ।
ਕਿੰਨੇ ਕੁ ਅਵਾਰਡ ਮਿਲ ਚੁੱਕੇ ਹੁਣ ਤੱਕ?
15-16 ਅਵਾਰਡ ਹੈ ਸਰ ਅਲੱਗ-ਅਲੱਗ ਸਟੇਟਾਂ ਦੇ।
ਪ੍ਰਸ਼ਾਸਨ ਵੱਲੋਂ, ਲੋਕਲ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਮਦਦ ਕੀਤੀ ਗਈ?
ਇਹਨਾਂ ਵੱਲੋਂ ਸਰ ਅਜੇ ਤੱਕ ਕੋਈ ਮਦਦ ਨਹੀਂ ਹੋਈ ਸਰ।